Apple ਕੰਪਨੀ ਨਹੀਂ ਕਰੇਗੀ ਆਈਫੋਨ 18 ਲਾਂਚ। ਆਈਫੋਨ ਦੇ ਸ਼ੌਕੀਨਾਂ ਦੀ ਧੜਕਣਾਂ ਵਧਾਉਣ ਵਾਲੀ ਇਹ ਖਬਰ ਸਾਹਮਣੇ ਆਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Link Media ਤੇ ਆਈਫੋਨ ਦੇ ਸ਼ੌਕੀਨਾਂ ਲਈ ਇਹ ਵੱਡੀ ਖਬਰ ਆਈ ਹੈ। ਦੱਸ ਦਈਏ, ਆਈਫੋਨ 17 ਸੀਰੀਜ਼ ਸਤੰਬਰ ਦੇ ਅੰਤ ਵਿੱਚ ਲਾਂਚ ਕੀਤੀ ਜਾ ਸਕਦੀ ਹੈ। ਐਪਲ ਪ੍ਰੇਮੀ ਹਰ ਸਾਲ ਨਵੀਂ ਆਈਫੋਨ ਸੀਰੀਜ਼ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਹਨ। ਇਸ ਸੀਰੀਜ਼ ਵਿੱਚ ਚਾਰ model iPhone 17, iPhone 17 Pro, iPhone 17 Pro Max ਤੇ ਆਈਫੋਨ 17 ਏਅਰ ਆ ਸਕਦੇ ਹਨ। ਇਸ ਨਾਲ ਕੰਪਨੀ ਪਲੱਸ ਵੇਰੀਐਂਟ ਨਹੀਂ ਲਿਆਏਗੀ। ਹਰ ਸਾਲ ਸਤੰਬਰ ਵਿੱਚ ਨਵੇਂ ਆਈਫੋਨ ਆਉਂਦੇ ਹਨ। ਆਈਫੋਨ 17 ਸੀਰੀਜ਼ ਤੋਂ ਬਾਅਦ ਲੋਕ ਆਈਫੋਨ 18 ਦੀ ਉਡੀਕ ਕਰ ਰਹੇ ਹੋਣਗੇ। ਹਾਲਾਂਕਿ ਆਈਫੋਨ 18 ਅਗਲੇ ਸਾਲ ਲਾਂਚ ਨਹੀਂ ਕੀਤਾ ਜਾਵੇਗਾ। ਜੀ ਹਾਂ, ਤਾਜ਼ਾ ਰਿਪੋਰਟ ਵਿੱਚ ਕਿਹਾ ਗਿਆ ਕਿ ਐਪਲ ਸਾਲ 2026 ਵਿੱਚ ਆਈਫੋਨ 18 ਲਾਂਚ ਨਹੀਂ ਕਰੇਗਾ। ਇਸ ਨਾਲ ਲੋਕਾਂ ਦੇ ਮਨਾਂ 'ਚ ਇੱਕ ਸਵਾਲ ਉੱਠਿਆ ਹੈ ਕਿ ਆਈਫੋਨ 17 ਆਖਰੀ ਆਈਫੋਨ ਹੋਵੇਗਾ। ਜੇਕਰ ਤੁਸੀਂ ਸੋਚ ਰਹੇ ਹੋ ਕਿ ਆਈਫੋਨ 17 ਆਖਰੀ ਆਈਫੋਨ ਹੋਵੇਗਾ ਤਾਂ ਅਜਿਹਾ ਨਹੀਂ ਹੈ। ਕੋਰੀਆ ਵੈਬਸਾਈਟ etnews.com ਦੀ ਤਾਜ਼ਾ ਰਿਪੋਰਟ ਅਨੁਸਾਰ ਕੰਪਨੀ ਅਗਲੇ ਸਾਲ ਯਾਨੀ 2026 ਵਿੱਚ ਆਈਫੋਨ 18 ਸੀਰੀਜ਼ ਲਾਂਚ ਕਰੇਗੀ, ਪਰ ਸੀਰੀਜ਼ ਦਾ ਬੇਸ ਮਾਡਲ ਆਈਫੋਨ 18 ਨਹੀਂ ਹੋਵੇਗਾ। ਜੀ ਹਾਂ, ਰਿਪੋਰਟ ਅਨੁਸਾਰ ਐਪਲ ਅਗਲੇ ਸਾਲ ਦੇ ਪਹਿਲੇ ਅੱਧ ਵਿੱਚ ਬਜਟ ਅਨੁਕੂਲ ਫੋਨ ਆਈਫੋਨ 17e launch ਕਰੇਗਾ। ਇਸ ਤੋਂ ਬਾਅਦ ਸਾਲ ਦੇ ਅੰਤ ਵਿੱਚ ਆਈਫੋਨ 18 ਦੇ ਚਾਰ ਮਾਡਲ ਲਾਂਚ ਕੀਤੇ ਜਾਣਗੇ। ਇਸ ਵਿੱਚ iPhone 18 air, iPhone 18 Pro, iPhone 18 Pro Max ਤੇ ਫੋਲਡੇਬਲ ਆਈਫੋਨ ਹੋਣਗੇ। ਕੰਪਨੀ ਸੀਰੀਜ਼ ਵਿੱਚ ਬੇਸ ਮਾਡਲ ਨੂੰ ਹਟਾ ਦੇਵੇਗੀ। ਇਹ ਪਹਿਲੀ ਵਾਰ ਨਹੀਂ ਹੋਵੇਗਾ ਜਦੋਂ ਕੰਪਨੀ ਸੀਰੀਜ਼ ਦੇ ਮਾਡਲਾਂ ਨੂੰ ਨਵੇਂ ਮਾਡਲਾਂ ਨਾਲ ਬਦਲੇਗੀ। ਇਸ ਤੋਂ ਪਹਿਲਾਂ ਵੀ ਕੰਪਨੀ ਪਲੱਸ ਦੇ ਨਾਲ ਮਿਨੀ ਮਾਡਲ ਤੇ ਹੁਣ ਪਲੱਸ ਦੀ ਜਗ੍ਹਾ ਏਅਰ ਮਾਡਲ ਲਿਆ ਰਹੀ ਹੈ। ਹੁਣ ਅਗਲੇ ਸਾਲ ਕੰਪਨੀ ਬੇਸ ਮਾਡਲ ਨਾਲ ਲਿਆਉਣ ਦੀ ਯੋਜਨਾ ਬਣਾ ਰਹੀ ਹੈ। ਹਾਲਾਂਕਿ ਇਸ ਸੰਬੰਧ ਵਿੱਚ ਕੰਪਨੀ ਵੱਲੋਂ ਅਜੇ ਤੱਕ ਕੋਈ ਅਧਿਕਾਰਤ ਐਲਾਨ ਨਹੀਂ ਕੀਤਾ ਗਿਆ ਹੈ। ਟਿਪਸਟਰ ਜੁਕਾਨਲੋ ਸਰਵੇ ਨੇ ਆਪਣੇ ਅਧਿਕਾਰਤ ਐਕਸ ਅਕਾਊਂਟ ਤੋਂ ਟਵੀਟ ਕੀਤਾ ਹੈ ਕਿ ਇਸ ਤੋਂ ਬਾਅਦ 2027 ਤੋਂ ਕੰਪਨੀ ਇਸ ਲੜੀ ਤਹਿਤ 6 ਮਾਡਲ ਲਿਆਏਗੀ। ਐਪਲ ਸਾਲ ਦੇ ਪਹਿਲੇ ਅੱਧ ਵਿੱਚ ਹੀ ਮਾਡਲ ਅਤੇ ਨਿਯਮਤ ਆਈਫੋਨ, ਆਈਫੋਨ 18 ਦੋਵਾਂ ਨੂੰ ਲਾਂਚ ਕਰੇਗਾ। ਇਸ ਤੋਂ ਬਾਅਦ ਬਾਕੀ ਪ੍ਰੀਮੀਅਮ ਅਤੇ ਫੋਲਡੇਬਲ ਮਾਡਲ ਦੂਜੇ ਅੱਧ ਵਿੱਚ ਆਉਣਗੇ। ਐਪਲ ਦੇ ਅਧਿਕਾਰਤ ਐਲਾਨ ਤੋਂ ਬਾਅਦ ਹੀ ਕੰਪਨੀ ਦੀ ਯੋਜਨਾ ਸਪਸ਼ਟ ਤੌਰ ਤੇ ਪਤਾ ਲੱਗੇਗੀ। ਹਾਲਾਂਕਿ ਜੇਕਰ ਅਜਿਹਾ ਹੈ ਤਾਂ ਬੇਸ ਮਾਡਲ ਖਰੀਦਣ ਦੇ ਚਾਹਵਾਨ ਆਈਫੋਨ 17 ਖਰੀਦ ਸਕਦੇ ਨੇ, ਨਹੀਂ ਤਾਂ ਉਹਨਾਂ ਨੂੰ ਨਵੇਂ ਬੇਸ ਮਾਡਲ ਲਈ ਇੱਕ ਸਾਲ ਲੰਬਾ ਇੰਤਜ਼ਾਰ ਜੋ ਕਰਨਾ ਪਵੇਗਾ। ਜੇਕਰ ਤੁਸੀਂ ਵੀ ਆਈਫੋਨ ਦੇ ਸ਼ੌਕੀਨ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਤੇ ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।